ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇਸ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਲੰਮਾ ਜਾਮ ਲੱਗ ਗਿਆ। ਪਰ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਜਾਮ ਕਿਉਂ ਲੱਗਿਆ, ਇਸ ਦਾ ਕਾਰਨ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਕਿਸੇ ਟ੍ਰੈਫਿਕ ਕਰਕੇ ਨਹੀਂ, ਬਲਕਿ ਇਸ ਈ ਰਿਕਸ਼ਾ ਚਾਲਕ ਤੇ ਇਸ ਦੀ ਗਰਲਫ੍ਰੈਂਡ ਵੱਲੋਂ ਜੋ ਸਾਰਵਜਨਿਕ ਥਾਂ ਤੇ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਵੇਖ ਕੇ ਲੋਕ ਖੜਖੜ ਵੇਖਦੇ ਨੇ ਤੇ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਇਹਨਾਂ ਮਨਚਲਿਆਂ ਦਾ ਇਹ ਹਾਲ ਵੇਖ ਲਓ, ਕਿਵੇਂ ਇਹਨਾਂ ਦੇ ਵੱਲੋਂ ਈ ਰਿਕਸ਼ਾ ਦੇ ਵਿੱਚ ਸ਼ਰੇਆਮ ਕਿ ਇੱਕ ਸਾਰਵਜਨਿਕ ਥਾਂ ਦੇ ਉੱਤੇ ਅਜੀਬ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇਸ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਲੰਮਾ ਜਾਮ ਲੱਗ ਗਿਆ। ਪਰ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਜਾਮ ਕਿਉਂ ਲੱਗਿਆ, ਇਸ ਦਾ ਕਾਰਨ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਕਿਸੇ ਟ੍ਰੈਫਿਕ ਕਰਕੇ ਨਹੀਂ, ਬਲਕਿ ਇਸ ਈ ਰਿਕਸ਼ਾ ਚਾਲਕ ਤੇ ਇਸ ਦੀ ਗਰਲਫ੍ਰੈਂਡ ਵੱਲੋਂ ਜੋ ਸਾਰਵਜਨਿਕ ਥਾਂ ਤੇ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਵੇਖ ਕੇ ਲੋਕ ਖੜਖੜ ਵੇਖਦੇ ਨੇ ਤੇ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਇਹਨਾਂ ਮਨਚਲਿਆਂ ਦਾ ਇਹ ਹਾਲ ਵੇਖ ਲਓ, ਕਿਵੇਂ ਇਹਨਾਂ ਦੇ ਵੱਲੋਂ ਈ ਰਿਕਸ਼ਾ ਦੇ ਵਿੱਚ ਸ਼ਰੇਆਮ ਕਿ ਇੱਕ ਸਾਰਵਜਨਿਕ ਥਾਂ ਦੇ ਉੱਤੇ ਅਜੀਬ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇਸ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਲੰਮਾ ਜਾਮ ਲੱਗ ਗਿਆ। ਪਰ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਜਾਮ ਕਿਉਂ ਲੱਗਿਆ, ਇਸ ਦਾ ਕਾਰਨ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਕਿਸੇ ਟ੍ਰੈਫਿਕ ਕਰਕੇ ਨਹੀਂ, ਬਲਕਿ ਇਸ ਈ ਰਿਕਸ਼ਾ ਚਾਲਕ ਤੇ ਇਸ ਦੀ ਗਰਲਫ੍ਰੈਂਡ ਵੱਲੋਂ ਜੋ ਸਾਰਵਜਨਿਕ ਥਾਂ ਤੇ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਵੇਖ ਕੇ ਲੋਕ ਖੜਖੜ ਵੇਖਦੇ ਨੇ ਤੇ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਇਹਨਾਂ ਮਨਚਲਿਆਂ ਦਾ ਇਹ ਹਾਲ ਵੇਖ ਲਓ, ਕਿਵੇਂ ਇਹਨਾਂ ਦੇ ਵੱਲੋਂ ਈ ਰਿਕਸ਼ਾ ਦੇ ਵਿੱਚ ਸ਼ਰੇਆਮ ਕਿ ਇੱਕ ਸਾਰਵਜਨਿਕ ਥਾਂ ਦੇ ਉੱਤੇ ਅਜੀਬ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇਸ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਲੰਮਾ ਜਾਮ ਲੱਗ ਗਿਆ। ਪਰ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਜਾਮ ਕਿਉਂ ਲੱਗਿਆ, ਇਸ ਦਾ ਕਾਰਨ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਕਿਸੇ ਟ੍ਰੈਫਿਕ ਕਰਕੇ ਨਹੀਂ, ਬਲਕਿ ਇਸ ਈ ਰਿਕਸ਼ਾ ਚਾਲਕ ਤੇ ਇਸ ਦੀ ਗਰਲਫ੍ਰੈਂਡ ਵੱਲੋਂ ਜੋ ਸਾਰਵਜਨਿਕ ਥਾਂ ਤੇ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਵੇਖ ਕੇ ਲੋਕ ਖੜਖੜ ਵੇਖਦੇ ਨੇ ਤੇ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਇਹਨਾਂ ਮਨਚਲਿਆਂ ਦਾ ਇਹ ਹਾਲ ਵੇਖ ਲਓ, ਕਿਵੇਂ ਇਹਨਾਂ ਦੇ ਵੱਲੋਂ ਈ ਰਿਕਸ਼ਾ ਦੇ ਵਿੱਚ ਸ਼ਰੇਆਮ ਕਿ ਇੱਕ ਸਾਰਵਜਨਿਕ ਥਾਂ ਦੇ ਉੱਤੇ ਅਜੀਬ ਹਰਕਤਾਂ ਕੀਤੀਆਂ ਜਾ ਰਹੀਆਂ ਨੇ।
ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇਸ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਲੰਮਾ ਜਾਮ ਲੱਗ ਗਿਆ। ਪਰ ਈ ਰਿਕਸ਼ਾ ਦੇ ਚੱਕਰ ਦੇ ਵਿੱਚ ਜਾਮ ਕਿਉਂ ਲੱਗਿਆ, ਇਸ ਦਾ ਕਾਰਨ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਕਿਸੇ ਟ੍ਰੈਫਿਕ ਕਰਕੇ ਨਹੀਂ, ਬਲਕਿ ਇਸ ਈ ਰਿਕਸ਼ਾ ਚਾਲਕ ਤੇ ਇਸ ਦੀ ਗਰਲਫ੍ਰੈਂਡ ਵੱਲੋਂ ਜੋ ਸਾਰਵਜਨਿਕ ਥਾਂ ਤੇ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਉਸੇ ਨੂੰ ਵੇਖ ਕੇ ਲੋਕ ਖੜਖੜ ਵੇਖਦੇ ਨੇ ਤੇ ਇਹਨਾਂ ਦੀ ਵੀਡੀਓ ਬਣਾ ਰਹੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਇਹਨਾਂ ਮਨਚਲਿਆਂ ਦਾ ਇਹ ਹਾਲ ਵੇਖ ਲਓ, ਕਿਵੇਂ ਇਹਨਾਂ ਦੇ ਵੱਲੋਂ ਈ ਰਿਕਸ਼ਾ ਦੇ ਵਿੱਚ ਸ਼ਰੇਆਮ ਅ, ਕਿ ਇੱਕ ਸਾਰਵਜਨਿਕ ਥਾਂ ਦੇ ਉੱਤੇ ਅਜੀਬ ਹਰਕਤਾਂ ਕੀਤੀਆਂ ਜਾ ਰਹੀਆਂ ਨੇ।